ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਤਿੰਨ ਵੈੜਾਂ ਟੌਪ ਦੀਆਂ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਦੋ ਫਾਰਮ ਵਾਲੀਆਂ ਤੇ ਇੱਕ ਘਰੇਲੂ ਵੈੜ। ਪਹਿਲੇ ਨੰਬਰ ਤੇ ਚੈੱਕ ਕਰ ਸਕਦੇ ਆ ਬਾਈ ਜੀ, ਦੂਜਾ ਸੂਆ ਸੂੰਦੀ ਆ, ਬਹੁਤ ਹੀ ਚੰਗੀ ਤੇ ਬਹੁਤ ਹੀ ਸ਼ਾਨਦਾਰ ਵੈੜ ਆ, ਫੁੱਲ ਹਾਈਟ ਦੇ ਵਿੱਚ ਆ। ਫੇਸ ਬਿਊਟੀ ਚੈੱਕ ਕਰੋ, ਓਰੀਜਨਲ ਦੂਜਾ ਸੂਆ ਸੂੰਦੀ ਆ ਬਾਈ, ਕੱਦ ਕਾਠ ਦੀ ਪੂਰੀ ਫੁੱਲ ਆ। ਥਣ ਚੈੱਕ ਕਰੋ, ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ ਲੱਗਿਆ, ਹੱਥੀ ਚਵਾਈ ਵਾਲਾ ਮੋਟਾ ਥਣ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਪੂਰੀ ਸੀਲ ਠੰਡੀ ਬਾਈ ਜੀ। ਤੇ ਕੱਦ ਕਾਠ ਚੈੱਕ ਕਰੋ ਬੈੜ ਦਾ ਪੂਰਾ ਫੁੱਲ ਆ। ਤੇ ਜੇ ਗੱਲ ਕਰੀਏ ਇਹਦੀ ਮਿਲਕ ਕਪੈਸਿਟੀ ਦੀ, ਮਿਲਕ ਕਪੈਸਿਟੀ ਬਾਈ ਇਹਨੇ ਪਹਿਲੇ ਸੂਏ 23-24 ਕਿਲੋ ਦਿੱਤਾ। ਇਸ ਵਾਰੀ ਜੇ ਕੋਈ ਮੇਰਾ ਵੀਰ ਚੰਗਾ ਸੇਵਾ ਵਾਲਾ ਹੋਇਆ, ਚੰਗਾ ਕੋਈ ਸੇਵਾ ਵਾਲਾ ਹੋਇਆ ਮੇਰਾ ਵੀਰ, ਦੁੱਧ ਇਹਨੇ ਬੈਠ ਨੇ ਕਰੀ 26-27 ਕਿਲੋ ਖੁੱਲਾ ਚਵਾ ਦੇਣਾ। ਥਣ ਥੁਣ ਚੈੱਕ ਕਰੋ, ਬਹੁਤ ਸੋਹਣਾ ਥਣ ਲੇਵੇ ਤੇ ਮਿਲਕ ਵੇਨ ਦੇਖ ਸਕਦੇ ਆ, ਪੂਰੀ ਸਟਰੋਂਗ ਲੱਗੀ ਆ, ਫੁੱਲ ਹਾਈਟ ਦੇ ਵਿੱਚ। ਪਿੱਠ ਪੁੜਾ ਚੈੱਕ ਕਰੋ, ਬਹੁਤ ਚੌੜਾ ਤੇ ਫੁੱਲ ਕੱਦ ਆ ਬਾਈ ਜੀ। ਆ ਦੇਖ ਸਕਦੇ ਆ, ਅਡਰ ਦੀ ਬਣਾਵਟ ਬਹੁਤ ਸੋਹਣੀ ਆ, ਫਿਟਿੰਗ ਵਾਲਾ ਅਡਰ ਆ। ਹਜੇ ਸੂਣ ਦੇ ਵਿੱਚ ਬਾਈ ਜਿਹੜੇ 7 ਤੋਂ 8 ਦਿਨ ਬਾਕੀ ਪਏ ਆ, 7-8 ਦਿਨਾਂ ਨੂੰ ਕਰਮ ਵਾਲੀ ਨੇ ਪੂਰਾ ਵਧੀਆ ਅਡਰ ਤਿਆਰ ਕਰਕੇ ਸੂਣਾ। ਅੱਗੇ ਬਾਈ ਜੀ 2 ਨੰਬਰ ਬੈੜ, ਦੂਜਾ ਸੂਆ ਸੂੰਦੀ ਆ ਬਾਈ ਜੀ, ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ। ਆ ਦੇਖ ਸਕਦੇ ਆ ਫੇਸ ਬਿਊਟੀ, ਪੂਰੇ ਫੁੱਲ weight ਵਾਲੀ ਆ, ਵਜਨ ਵਾਲੀ ਆ। ਥਣ ਦੀ ਗੱਲ ਕਰੀਏ, ਥਣ ਚੈੱਕ ਕਰ ਸਕਦੇ ਆ, ਹੱਥੀ ਚਵਾਈ ਵਾਲਾ ਥਣ ਲੱਗਿਆ, ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਪਿੱਠ ਪੁੜਾ ਚੈੱਕ ਕਰੋ ਪੂਰਾ ਵਧੀਆ। ਤੇ ਜੇ ਗੱਲ ਕਰੀਏ ਇਹਦੀ ਮਿਲਕ ਕਪੈਸਿਟੀ ਦੀ, ਬੈੜ ਨੇ ਦੁੱਧ ਦਿੱਤਾ ਜਿਹੜੇ ਪਹਿਲੇ ਸੂਏ ਮੰਨ ਕੇ ਚੱਲੋ 27-28 ਕਿਲੋ। ਇਸ ਵਾਰੀ ਜੇ ਕੋਈ ਮੇਰਾ ਵੀਰ ਚੰਗਾ ਕੇਅਰ ਵਾਲਾ 30 ਤੋਂ ਪਲੱਸ ਦੁੱਧ ਚਵਾ ਦੂਗੀ, ਪਰ 27-28 ਕਿਲੋ ਕਹਿ ਕੇ ਬੈੜ ਨੂੰ ਦੇਵਾਂਗੇ। ਅਜੇ ਸੂਣ ਦੇ ਵਿੱਚ 8 ਤੋਂ 9 ਦਿਨ ਦੇ ਬਾਕੀ ਪਏ ਆ। ਹਵਾਨਾ ਚੈੱਕ ਕਰ ਸਕਦੇ ਆ, ਵਜਨ ਵਾਲੀ, ਕੱਦ ਵਾਲੀ, ਪਿੱਠ ਪੁੜਾ ਚੈੱਕ ਕਰੋ, ਬਹੁਤ ਸਟਰੋਂਗ ਲੱਗਿਆ। ਬਾਕੀ ਹਵੇਲੇ ਜੇ ਢੱਲ ਦੇਖ ਸਕਦੇ ਆ, ਬਹੁਤ ਪਈ ਆ। ਅਜੇ ਕਰਮ ਵਾਲੀ ਨੇ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਣਾ, ਪੂਰਾ ਵਧੀਆ ਲੇਵਾ ਬਣਾਊਗੀ। ਦੂਜਾ ਸੂਆ ਸੂੰਦੀ ਆ ਬਾਈ ਜੀ, ਇਹਦਾ ਵੀ ਪ੍ਰਾਈਸ ਫੋਨ ਤੇ ਹੋ ਜਾਊਗਾ, ਵਾਜਬ ਰੇਟ ਹੈ ਇਹਦਾ। ਅੱਗੇ ਆ ਗਈ ਬਾਈ ਜੀ 3 ਨੰਬਰ, ਇਹ HF ਆ ਗਈ ਵੈੜ, ਇਹ ਸੂੰਦੀ ਆ ਬਾਈ ਜੀ ਓਰੀਜਨਲ ਤੀਜਾ ਸੂਆ, ਕਹਿਣ ਨੂੰ ਚਾਹੇ ਦੂਜਾ ਕਹਿ ਦਈਏ ਪਰ ਓਰੀਜਨਲ ਤੀਜਾ ਸੂਆ ਸੂੰਦੀ ਆ। ਕੱਦ ਕਾਠ ਚੈੱਕ ਕਰੋ, ਫੁੱਲ ਵਜਨ ਵਜੂਦ ਵਾਲੀ, ਥਣ ਚੈੱਕ ਕਰ ਸਕਦੇ ਆ, ਚਾਰੇ ਥਣ ਪੂਰੀ ਨਿਕੜਵੇਂ ਤੇ ਪੂਰੀ ਸਪੇਸ ਤੇ। ਸੂਣ ਦੇ ਵਿੱਚ ਬਾਈ ਜਿਹਦੇ 9 ਤੋਂ 10 ਦਿਨ ਬਾਕੀ ਪਏ ਆ। ਪਿੱਠ ਪੁੜਾ ਚੈੱਕ ਕਰੋ, ਪੂਰਾ ਚੌੜੇ ਪਿੱਠ ਪੁੜੇ ਦੀ ਹੈ। ਜੇ ਗੱਲ ਕਰੀਏ ਹਵਾਨੇ ਦੀ, ਹਵਾਨਾ ਦੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਕਰਮ ਵਾਲੀ। ਤੇ ਦੁੱਧ ਬਾਈ ਜਿਹੜੇ ਦੂਜੇ ਸੂਏ ਬੈੜ ਨੇ 26-27 ਲੀਟਰ ਦਿੱਤਾ। ਐਤਕੀ ਜੇ ਕੋਈ ਮੇਰਾ ਵੀਰ ਚੰਗਾ ਕੇਅਰ ਵਾਲਾ ਹੋਇਆ, ਦੁੱਧ ਬੈੜ ਨੇ ਇਹਨੇ ਵੀ 28-29 ਕਿਲੋ ਚਵਾ ਦੇਣਾ। ਪਿੱਠ ਪੁੜਾ ਚੈੱਕ ਕਰੋ, ਬੋਡੀ ਬਣਤਰ ਬਹੁਤ ਸੋਹਣਾ ਇਹਦਾ ਵੀ, ਦੇਖ ਸਕਦੇ, ਫੇਸ ਬਿਊਟੀ ਚੈੱਕ ਕਰ ਲਓ। ਤੀਜਾ ਸੂਆ ਸੂਣ ਵਾਲੀ, 8 ਤੋਂ 10 ਦਿਨ ਦੀ ਕੱਚੀ। ਤੇ ਆਹ ਦੂਜਾ ਸੂਆ ਸੂਗੀ ਬੈੜ ਬਾਈ ਜੀ, ਇਹ ਵੀ 8 ਤੋਂ 10 ਦਿਨ ਦੀ ਕੱਚੀ ਆ ਹਜੇ। ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਪਹਿਲੇ ਨੰਬਰ ਤੇ ਦੂਜਾ ਸੂਆ ਬਾਈ ਜੀ, ਸੂਣ ਦੇ ਵਿੱਚ 7 ਤੋਂ 8 ਦਿਨ ਬਾਕੀ ਪਏ, ਫੁੱਲ ਬੋਡੀ weight, ਫੁੱਲ ਕੱਦ ਕਾਠ ਵਾਲੀ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਤਿੰਨਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈ ਵੀ ਆਪਣਾ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਦੇ ਨਾਲ।